ਹੈਲੋ ਜੀ, ਕਿਵੇਂ ਹੋ ਜੀ? ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੈਲੋ ਜੀ, ਕਿਵੇਂ ਹੋ ਤੁਸੀਂ ਸਾਰੇ? 2 ਮਿੰਟ ਜੀ, ਸੈਟਿੰਗ ਕਰ ਲਵਾਂ, ਸੈਟਿੰਗ ਥੋੜ੍ਹੀ ਜਿਹੀ ਸੈਟਿੰਗ ਖਰਾਬ ਹੋ ਗਈ ਸੀ।
ਹੈਲੋ ਜੀ, ਕਿਵੇਂ ਹੋ ਜੀ? Thank you ਜੀ ਤੁਹਾਡਾ ਲਾਈਕ ਕਰਨ ਤੇ। ਹਾਂਜੀ ਦੰਦੀਵਾਲ ਜੀ, ਕਿਵੇਂ ਹੋ ਤੁਸੀਂ? ਕੀ ਹਾਲ ਚਾਲ ਆ ਜੀ? ਅੱਜ ਮੈਨੂੰ ਤੁਹਾਡਾ ਲਾਈਵ ਸ਼ੋ ਨਹੀਂ ਸੀ ਹੋ ਰਿਹਾ, ਪੰਜਾਬੀ ਜੀਵਨ ਭੈਣ ਜੀ, ਨਾ ਤੁਹਾਡਾ ਤੇ ਨਾ ਰਮਨ ਸਿੱਧੂ ਦਾ। ਪਤਾ ਨਹੀਂ ਤਾਂ ਕੋਈ ਰੇਂਜ ਦੀ, ਇੱਧਰ ਮੇਰੇ ਵੱਲ ਵੀ ਪ੍ਰੋਬਲਮ ਹੈ, ਰੇਂਜ ਦੀ ਪ੍ਰੋਬਲਮ ਆ। ਮੈਂ ਤੁਹਾਨੂੰ ਜਿਹੜਾ ਪਰਸੋਂ ਦੱਸ ਰਹੀ ਸੀ ਨਾ ਕਿ ਸੱਪ ਦਰਖਤਾਂ ਤੇ ਚੜ੍ਹਿਆ ਹੋਇਆ ਸੀ, ਅੱਜ ਉਹ ਫੇਰ ਚੜ੍ਹਿਆ ਹੋਇਆ ਸੀ ਦਰਖਤ ਤੇ। ਪਰਸੋਂ ਉਹਨੇ ਉੱਲੂ ਦੇ ਬੱਚੇ ਖਾਧੇ ਤੇ ਅੱਜ ਉਹ ਤੋਤਿਆਂ ਦੇ ਬੱਚੇ ਖਾਣ ਚੜ੍ਹਿਆ ਹੋਇਆ ਸੀ। ਉਸ ਡੇਕ ਦੇ ਉੱਤੇ ਮਤਲਬ ਕਿ ਕਈ ਜਾਨਵਰਾਂ ਨੇ ਬੱਚੇ ਦਿੱਤੇ ਹੋਏ ਆ। ਇੱਕ ਉੱਲੂ ਦੇ ਬੱਚੇ, ਇੱਕ ਤੋਤੇ ਨੇ ਬੱਚੇ ਦਿੱਤੇ ਹੋਏ ਆ, ਇੱਕ ਘੁੱਗੀ ਨੇ ਆਲ੍ਹਣਾ ਪਾਇਆ ਹੋਇਆ ਉੱਥੇ। ਅੱਜ ਉਹ ਡੇਕ ਦੇ ਐਨ ਟੌਪ ਤੇ, ਸਿਖਰ ਤੇ ਚੜ੍ਹਿਆ ਸੀਗਾ ਤੋਤਿਆਂ ਦੇ ਬੱਚੇ ਖਾਣ। ਤੇ ਅਸੀਂ ਫਿਰ ਅੱਜ ਸਾਰੇ ਆਪਣੇ ਮੀਨਸ ਘਰਾਂ ਨੇ, ਸਾਡੇ ਚਾਰ ਪੰਜ ਕੁ ਘਰ ਆ ਅਸੀਂ ਇੱਥੇ ਸਕਿਆਂ ਦੇ ਨੇੜੇ ਨੇੜੇ, ਖੇਤਾਂ ਦੇ ਵਿੱਚ ਹੀ, ਅਸੀਂ ਬਾਹਰ ਤੋਂ ਆਣੀ ਆ। ਤੇ ਆਪਾਂ ਫਿਰ ਚੌਂ ਪੰਜਾਂ ਜਣਿਆਂ ਨੇ ਇਕੱਠੇ ਹੋ ਕੇ ਉਹਨੂੰ ਮਾਰਿਆ ਅੱਜ। ਹਾਂਜੀ, ਮੈਂ ਠੀਕ ਹਾਂ ਜੀ।
ਹਾਂਜੀ ਹਾਂਜੀ, ਨੈਟਵਰਕ ਪ੍ਰੋਬਲਮ ਇੱਧਰ ਵੀ ਹੈਗੀ ਆ। ਮੈਨੂੰ ਲਾਈਕ ਨਹੀਂ ਸ਼ੋ ਹੋ ਰਿਹਾ, ਇੱਕੋ ਹੀ ਲਾਈਕ ਸ਼ੋ ਹੋ ਰਿਹਾ ਸਿਰਫ। ਮੈਂ ਹੁਣ ਤੁਹਾਨੂੰ ਦੇਖਦੀ ਸੀਗੀ, ਮੈਨੂੰ ਤੁਸੀਂ ਕੋਈ ਨਹੀਂ ਲੱਭਿਆ ਲਾਈਵ ਤੇ। ਫਿਰ ਮੈਂ ਸੋਚਿਆ, ਮੈਂ ਕਿਹਾ ਸ਼ਾਇਦ ਤੁਸੀਂ ਲਾਈਵ ਆਏ ਨਹੀਂ, ਤੇ ਫਿਰ ਮੈਂ ਸ਼ੁਰੂ ਕਰ ਲਿਆ ਲਾਈਵ। ਮੈਂ ਕਿਹਾ ਚਲੋ, ਮੈਂ ਸਬਜ਼ੀ ਬਣਾਉਣ ਲੱਗੀ ਸੀਗੀ, ਹੁਣ ਉੱਧਰੋਂ ਫ੍ਰੀ ਹੋ ਕੇ ਰਸੋਈ 'ਚ ਆਈ ਸੀ। ਤੇ ਫਿਰ ਮੈਂ ਕਿਹਾ ਜਦੋਂ ਤੱਕ ਆਪਣਾ ਰੋਟੀ ਪਾਣੀ ਦਾ ਕਰਨਾ, ਉਦੋਂ ਤੱਕ ਮੈਂ ਲਾਈਵ ਹੋ ਲੈਂਦੀ ਹਾਂ। ਹੋਰ ਸੁਣਾਓ ਤੁਸੀਂ ਭੈਣ ਜੀ, ਕਿਵੇਂ ਹੋ? ਦੰਦੀਵਾਲ ਜੀ, ਧੰਨਵਾਦ ਜੀ, ਧੰਨਵਾਦ, ਬਹੁਤ ਧੰਨਵਾਦ ਭੈਣੇ ਤੇਰਾ। ਤੇਰੇ ਬਲੌਗ ਵੀ ਬਹੁਤ ਵਧੀਆ ਹੁੰਦੇ ਆ ਭੈਣੇ। ਦੰਦੀਵਾਲ ਭੈਣੇ, ਮੈਂ ਤੇਰੇ ਬਲੌਗ ਦੇਖਦੀ ਹੁੰਨੀ ਆ, ਤੁਹਾਡੇ ਪਸ਼ੂਆਂ ਵਾਲੇ ਬਲੌਗ। ਬਸ ਹੁਣ ਆਪਾਂ ਫ੍ਰੀ ਹੋ ਜਾਣਾ, ਥੋੜੇ ਦਿਨ ਆ, ਫਿਰ ਆਪਾਂ ਇੱਕ ਦੂਸਰੇ ਦੇ ਬਲੌਗ ਦੇਖਿਆ ਕਰਾਂਗੇ। ਓਕੇ ਜੀ, ਠੀਕ ਹੈ। ਹਾਂਜੀ, 11 ਵਜੇ ਦਾ ਟਾਈਮ ਠੀਕ ਹੈ, ਤੁਸੀਂ 11 ਵਜੇ ਦਾ ਟਾਈਮ ਰੱਖ ਲਓ। ਮੈਂ ਤਾਂ ਵੈਸੇ 1 ਕੁ ਵਜੇ ਦਾ ਟਾਈਮ ਸੀਗਾ ਸੋਚਿਆ ਸੀਗਾ ਵੀ ਮੈਂ 1 ਵਜੇ ਟਾਈਮ ਰੱਖਿਆ ਕਰਨਾ। ਹੁਣ ਮੈਨੂੰ ਤੁਸੀਂ ਸ਼ੋ ਨਹੀਂ ਸੀ ਹੋ ਰਿਹਾ, ਤੁਹਾਡਾ ਲਾਈਵ ਨਹੀਂ ਸੀ ਸ਼ੋ ਹੋ ਰਿਹਾ। ਇੱਦਾਂ ਕਰ ਲਓ, ਤੁਸੀਂ 11 ਵਜੇ ਦਾ ਟਾਈਮ ਰੱਖ ਲਓ ਤੇ ਰਮਨ ਨੂੰ ਕਹੋ 12 ਵਜੇ ਦਾ ਰੱਖ ਲੈਂਦੇ ਆ, ਮੈਂ 1 ਵਜੇ ਦਾ ਰੱਖ ਲੈਂਦੀ ਆ। ਦੇਖ ਲਓ, ਜਿੱਦਾਂ ਸੈਟਿੰਗ ਕਰ ਲਓ ਟਾਈਮ ਦੀ, ਹੈ ਨਾ? ਕੋਈ ਨਹੀਂ, ਮੈਨੂੰ ਤਾਂ ਕੋਈ ਪ੍ਰੋਬਲਮ ਨਹੀਂ। ਅਸੀਂ ਅੱਜ ਜੀ ਸੱਪ ਉਹ ਚਾੜ੍ਹ ਦਿੱਤਾ ਗੱਡੀ। ਸੱਪ ਜਿਹੜਾ ਉੱਪਰ ਚੜ੍ਹਿਆ, ਦਰਖਤਾਂ ਤੇ ਚੜ੍ਹਦਾ ਸੀ ਨਾ, ਉਹਨੂੰ ਅਸੀਂ ਅੱਜ ਗੱਡੀ ਚਾੜ੍ਹਤਾ। ਅੱਜ ਫੇਰ ਉਹ ਚੜ੍ਹਿਆ ਹੋਇਆ ਸੀ ਦਰਖਤਾਂ ਤੇ। ਹਾਂਜੀ, ਠੀਕ ਹੈ ਜੀ, ਮੈਂ 1 PM ਦਾ ਰੱਖ ਲੂੰਗੀ। ਤੁਸੀਂ ਹੁਣ ਹੈਗੇ ਹੋ ਲਾਈਵ? ਹਾਂਜੀ, ਕਰ ਲਓ, ਕਰ ਲਓ ਜੀ, ਜਿਵੇਂ ਵੀ ਟਾਈਮ ਸੈੱਟ ਹੁੰਦਾ ਹੈ, ਉੱਦਾਂ ਟਾਈਮ ਸੈੱਟ ਕਰ ਲਓ, ਫਿਰ ਆਪਾਂ ਵਾਰੋ ਵਾਰੀ ਲਾਈਵ ਹੋ ਜਿਆ ਕਰਾਂਗੇ ਨਾ। ਫਿਰ ਇੱਦਾਂ ਵੀ ਇੱਕ ਦੂਸਰੇ ਦੇ ਲਾਈਵ ਦੇ ਵਿੱਚ ਵੀ ਅਟੈਂਡੈਂਸ ਲੱਗ ਜਿਆ ਕਰੂਗੀ, ਕਿਉਂਕਿ ਦੁਪਹਿਰਾ ਦੁਪਹਿਰਾ ਤਾਂ ਟਾਈਮ ਵਿਹਲਾ ਹੀ ਹੁੰਦਾ। ਹਾਂਜੀ ਹਾਂਜੀ, ਅੱਜ ਨੈਟਵਰਕ ਪ੍ਰੋਬਲਮ ਆ, ਕਾਫੀ ਪ੍ਰੋਬਲਮ, ਇੱਧਰ ਵੀ ਇੱਦਾਂ ਹੀ ਆ।
ਸ਼ਾਇਦ ਵੈਦਰ ਦੀ ਵਜ੍ਹਾ ਤੋਂ ਆ ਇਹ ਦੂਸਰਾ, ਹਨੇਰੀ ਵਗੈਰਾ ਹਵਾ 'ਚ ਚੱਲ ਰਹੀ ਆ ਨਾ, ਉਹਦੀ ਵਜ੍ਹਾ ਕਰਕੇ ਨੈਟਵਰਕ ਪ੍ਰੋਬਲਮ ਆ ਰਹੀ ਆ। ਹਾਂਜੀ, ਦੰਦੀਵਾਲ ਭੈਣੇ, ਕਿਵੇਂ ਆ? ਕਿੱਥੇ ਚਲ ਗਈ? ਆ ਜਾ, ਆ ਜਾ, ਥੋੜ੍ਹੀ ਜਿਹੀ ਰੌਣਕ ਹੋਵੇ ਲਾਈਵ ਦੇ ਵਿੱਚ। ਹੋਰ ਜੀਵਨ ਭੈਣ ਜੀ, ਘਰੇ ਸਭ ਠੀਕ ਆ ਜੀ? ਪਲੀਜ਼ ਮਾਈਂਡ ਨਾ ਕਰਿਓ, ਮੇਰੀ ਬੋਲੀ ਥੋੜ੍ਹੀ ਜਿਹੀ ਨਾ ਪੇਂਡੂ ਸਟਾਈਲ ਜਿਹੀ ਆ। ਵੈਸੇ ਰਹਿ ਕੇ ਤਾਂ ਮੈਂ ਗ੍ਰੀਸ ਚ ਆਈ 8-9 ਸਾਲ, ਪਰ ਬੋਲੀ ਮੇਰੀ ਇਵੇਂ ਦੀ ਆ। ਮੈਂ ਆਪਣਾ ਦੇਸੀ ਸਟਾਈਲ ਨਹੀਂ ਜੀ ਚੇਂਜ ਕੀਤਾ। ਮੇਰਾ ਦੇਸੀ ਸਟਾਈਲ ਜਿਵੇਂ ਦਾ ਸੀ ਉਵੇਂ ਦਾ ਹੀ ਆ। ਅੱਛਾ ਜੀ, ਲਾਈਟ ਵੀ ਨਹੀਂ ਹੈਗੀ। ਵੈਸੇ ਤਾਂ ਸਾਡੇ ਇੱਧਰ ਲਾਈਟ ਰਹਿੰਦੀ ਆ, ਲਾਈਟ ਸਾਡੇ 24 ਘੰਟੇ ਆ। ਕਿਤੇ ਤਾਰਾਂ ਤੂਰਾਂ ਖਰਾਬ ਹੋ ਜਾਣ ਤਾਂ ਫੇਰ ਹੀ ਜਾਂਦੀ ਆ, ਨਹੀਂ ਤਾਂ ਲਾਈਟ ਇੱਥੇ ਸਾਡੇ 24 ਘੰਟੇ ਆ। Thank you ਜੀ, thank you. ਸਾਡੇ ਇੱਧਰ 24 ਘੰਟੇ, ਸਾਡੇ ਪੰਜਾਂ ਕੁ ਪਿੰਡਾਂ ਨੂੰ ਨਾ ਇੱਥੇ ਸਾਡੇ ਬਣਿਆ ਹੋਇਆ ਬਿਜਲੀ ਘਰ, ਮਤਲਬ ਕਿ ਪੰਜਾਂ ਪਿੰਡਾਂ ਦੇ ਵਿਚਕਾਰ 'ਚ ਬਿਜਲੀ ਘਰ ਬਣਿਆ ਤੇ ਬਿਜਲੀ ਘਰ ਨੂੰ ਜ਼ਮੀਨ ਕੀਤੀ ਸੀ ਦਾਨ, ਤੇ ਸਾਡੇ ਪੰਜਾਂ ਪਿੰਡਾਂ ਨੂੰ 24 ਘੰਟੇ ਬਿਜਲੀ ਆ। ਮਤਲਬ ਕਿ ਲਾਈਟ ਕਿਤੇ ਲਾਈਨ ਵਗੈਰਾ ਤਾਰਾਂ ਤੂਰਾਂ ਟੁੱਟ ਜਾਣ ਤੇ ਫਿਰ ਕੱਟ ਲੱਗਦਾ, ਵੈਸੇ ਉੱਦਾਂ ਅਦਰਵਾਈਜ਼ ਕੱਟ ਨਹੀਂ ਲੱਗਦਾ। ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ, ਮੇਰੀ ਵੀ ਇਹੀ ਸੋਚ ਆ। ਆਪਾਂ ਜਿਵੇਂ ਦੇ ਹੈਗੇ ਆ ਉਵੇਂ ਦੇ ਹੀ ਰਵਾਂਗੇ ਤੇ ਜਿਹਨੂੰ ਚੰਗੇ ਲੱਗਣਾ, ਆਪਾਂ ਐਦਾਂ ਵੀ ਚੰਗੇ ਲੱਗ ਜਾਣਾ, ਹਨਾ।
ਕਿਉਂਕਿ ਮੈਂ ਮੇਕਅਪ ਤਾਂ ਕਰਦੀ ਨਹੀਂ ਬਿਲਕੁਲ ਵੀ। ਕਿਤੇ ਭਾਵੇਂ ਕਦੇ ਜਾਣਾ ਤਾਂ ਕਿਤੇ ਫੇਰ ਭਾਵੇਂ ਕਰਨਾ, ਨਹੀਂ ਤਾਂ ਅਦਰਵਾਈਜ਼ ਤਾਂ ਕਰਦੀ ਨਹੀਂ ਮੈਂ ਮੇਕਅਪ। ਮੈਂ ਸ਼ਾਰਟ ਵਗੈਰਾ ਵੀ ਪਾਉਂਦੀ ਹਾਂ, ਜਿਵੇਂ ਉੱਧਰੋਂ ਬਾੜੇ ਤੋਂ ਆਈ ਲਿਬੜੀ ਤਿਬੜੀ ਕੰਮਕਾਰ ਚੋਂ, ਸ਼ਾਰਟ ਵੀ ਮੈਂ ਉੱਦਾਂ ਹੀ ਪਾ ਦਿੰਦੀ ਹਾਂ। ਜਿੱਦਾਂ ਉੱਧਰੋਂ ਆ ਕੇ ਇਹ ਹੋਇਆ, 10 ਮਿੰਟ ਬੈਠੀ ਪੱਖੇ ਥੱਲੇ, ਫੋਨ ਚੁੱਕਿਆ, ਦੇਖਿਆ ਕੋਈ ਗਾਣਾ ਵਧੀਆ ਲੱਗਿਆ, ਏਦਾਂ ਹੀ ਬੈਠੀ ਬੈਠੀ ਨੇ ਉੱਤੇ ਸ਼ਾਰਟ ਪਾ ਦੇਣਾ ਬਸ। ਹਾਂਜੀ, ਹਨੇਰੀ ਜੇ ਕਰਕੇ ਆ ਨਾ, ਜਿੱਦਾਂ ਹਨੇਰੀਆਂ ਵਗੈਰਾ ਚੱਲ ਰਹੀਆਂ, ਇਹਨਾਂ ਦੇ ਕਰਕੇ ਪ੍ਰੋਬਲਮ ਪੈਂਦੀ ਆ ਤਾਰਾਂ ਨੂੰ। ਤਾਰਾਂ ਮੇਰੇ ਛੱਕ ਕੇ ਟੁੱਟ ਟੁੱਟ ਜਾਂਦੀਆਂ ਕਿਤੇ। ਇਹੀ ਪ੍ਰੋਬਲਮ ਮੈਨੂੰ ਵੀ ਲੱਗਦੀ ਹੈ। ਸਾਡੇ ਵੀ ਕੱਲ੍ਹ ਗਈ ਹੋਈ ਸੀ ਲਾਈਟ, ਮਤਲਬ ਕਿ ਤਕਰੀਬਨ ਸ਼ਾਇਦ 3-4 ਵਜੇ ਆਈ, 11 ਵਜੇ ਚੱਲ ਗਈ ਸੀ। ਕੀ ਕਰੂਗਾ ਬੰਦਾ? ਹੋਰ ਸੁਣਾਓ ਜੀ। ਓਕੇ ਜੀ, ਓਕੇ ਜੀ। ਟੀ ਦਾ ਟਾਈਮ ਹੋ ਗਿਆ ਹੈ। ਨੈਟਵਰਕ ਦੀ ਪ੍ਰੋਬਲਮ ਆ ਰਹੀ ਹੈ, ਨੈਟਵਰਕ ਦੀ, ਕਿਉਂਕਿ ਨੈਟਵਰਕ ਉੱਡ ਰਿਹਾ ਬਾਰ-ਬਾਰ। ਮੈਂ ਵੀ ਹੁਣ ਥੋੜ੍ਹਾ ਟਾਈਮ ਲਾਈਵ ਕਰਕੇ ਬੰਦ ਕਰ ਦੇਣਾ, ਅੱਧਾ ਕੁ ਘੰਟਾ ਹੀ ਲਾਈਵ ਕਰਨਾ ਆ, ਕਿਉਂਕਿ ਨੈਟਵਰਕ ਦੀ ਪ੍ਰੋਬਲਮ ਬਹੁਤ ਆ ਰਹੀ ਹੈ ਜੀ।
ਸ਼ੋ ਨਹੀਂ ਹੋ ਰਿਹਾ, ਕੁਝ ਵੀ ਸ਼ੋ ਨਹੀਂ ਹੋ ਰਿਹਾ, ਨਾ ਲਾਈਕ ਸ਼ੋ ਹੋ ਰਹੇ ਆ, ਨਾ ਵਿਊਅਰਸ ਸ਼ੋ ਹੋ ਰਹੇ ਆ ਕਿ ਕਿੰਨੇ ਵਿਊਅਰਸ ਹੋਏ ਆਪਣੇ ਨਾਲ ਜੁੜੇ ਆ। ਇਹ ਨੈਟ ਦੀ ਪ੍ਰੋਬਲਮ ਆ। ਓਕੇ ਜੀ, ਓਕੇ, ਮੈਂ ਦੂਸਰੇ ਫੋਨ ਤੋਂ ਜਾਨੀ ਉਧਰ ਵੀ ਲਵਾਨੇ ਹਾਜ਼ਰੀ। ਦਿੰਨੇ ਆ ਜੀ, ਦਿੰਨੇ ਆ, ਉਧਰ ਵੀ ਗੇੜੀ ਦਿੰਨੇ ਆ। ਬਸ ਮੈਂ ਵੀ ਥੋੜਾ ਟਾਈਮ ਲਾਈਵ ਕਰਨਾ, ਮੈਂ ਬੰਦ ਕਰ ਦੇਣਾ, ਨੈਟਵਰਕ ਦੀ ਪ੍ਰੋਬਲਮ ਆ। ਫਿਰ ਉਧਰ ਰਮਨ ਵੱਲ ਚੱਲਦੇ ਆ। ਉਹਨਾਂ ਦੇ ਸ਼ਾਇਦ ਹੋਣਾ ਨਹੀਂ ਨੈਟਵਰਕ ਦਾ ਇਸ਼ੂ, ਸਾਡੇ ਇੱਧਰ ਨੈਟਵਰਕ ਦਾ ਇਸ਼ੂ ਬਹੁਤ ਆ। ਨਹੀਂ, ਆਪਾਂ ਰਮਨ ਦੇ ਲਾਈਵ ਵਿੱਚ ਚੱਲਦੇ ਆਂ। ਆਪਾਂ ਚੱਲਦੇ ਆਂ ਜੀ, ਆਪਾਂ ਰਮਨ ਦੇ ਲਾਈਵ ਵਿੱਚ ਚੱਲਦੇ ਆਂ। ਬਸ ਮੈਂ ਥੋੜੇ ਟਾਈਮ ਤੱਕ ਆਪਣਾ ਲਾਈਵ ਬੰਦ ਕਰ ਦੇਣਾ, ਫਿਰ ਆਪਾਂ ਉੱਧਰ ਚੱਲਦੇ ਆਂ। ਉਹਨਾਂ ਦੇ ਸ਼ਾਇਦ ਨੈਟਵਰਕ ਸਹੀ ਹੋਣਾ ਆ, ਸਾਡੇ ਇੱਧਰ ਨੈਟਵਰਕ ਦੀ ਪ੍ਰੋਬਲਮ ਆ।